RanglaPunjab channel ਤੋਂ ਗਗਨਦੀਪ ਸਿੰਘ ਗਿੱਲ ਗੱਲਬਾਤ ਕਰ ਰਹੇ ਹਾਂ ਜੀ। ਸਾਡੀ ਗੱਲ ਦਰਸ਼ਨ ਸਿੰਘ ਹਠੂਰ ਜੀ ਹੋਣਾ ਨਾਲ ਹੋ ਰਹੀ ਹੈ ਨਾ ਜੀ?
ਹਾਂਜੀ ਹਾਂ, ਬਿਲਕੁਲ।
ਦਰਸ਼ਨ ਸਿੰਘ ਹਠੂਰ ਜੀ, ਬਾਪੂ ਜੀ, ਅਸੀਂ ਨਾ ਕਈ ਦਿਨਾਂ ਤੋਂ ਤੁਹਾਡੀ ਕਈ ਚੈਨਲਾਂ ਦੇ ਉੱਤੇ ਨਾ ਇੰਟਰਵਿਊਆਂ ਚੱਲ ਰਹੀਆਂ ਜਥੇਦਾਰ ਕਾਉਂਕੇ ਨੂੰ ਲੈ ਕੇ, ਬਈ ਤੁਸੀਂ ਕਿਹਾ ਸੀ ਚਸ਼ਮਦੀਦ ਗਵਾਹ ਸੀ, ਵੀ ਜੋ ਵੀ ਜਥੇਦਾਰ ਹੋਣਾ 'ਤੇ ਤਸ਼ੱਦਦ ਹੋਇਆ ਜਾਂ ਉਹਨਾਂ ਦੀ ਸ਼ਹਾਦਤ ਨੂੰ ਲੈ ਕੇ ਤੁਸੀਂ ਸਾਰਾ ਕੁਝ ਦੇਖਿਆ ਹੈ ਨਾ, ਅਤੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਦਰਸ਼ਕਾਂ ਨੂੰ ਇੱਕ ਵਾਰੀ ਜ਼ਰੂਰ ਦੱਸਿਓ ਵੀ ਕੀ ਉਹ ਸਾਰੀ ਕਹਾਣੀ ਸੀ ਅਤੇ ਤੁਸੀਂ ਕਦੋਂ ਪੁਲਿਸ ਵਿੱਚ ਭਰਤੀ ਹੁੰਦੇ ਹੋ ਜੀ?
ਹਾਂਜੀ ਹਾਂਜੀ। ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਇਕਾਨਵੇਂ ਬਾਨਵੇਂ ਦੇ ਵਿੱਚ
ਹਾਂਜੀ।
ਮੈਂ ਪੁਲਿਸ ਤੇ ਭਰਤੀ ਹੋਇਆ ਸੀ। ਸਾਨੂੰ ਜ਼ਬਰਦਸਤੀ ਕੋਈ ਭਰਤੀ ਕਰ ਲਿਆ ਗਿਆ ਸੀ, ਕਿਉਂਕਿ ਖਾੜਕੂਵਾਦ ਦਾ ਜ਼ੋਰ ਬਹੁਤ ਜ਼ਿਆਦਾ ਸੀ ਉਦੋਂ ਜਗਰਾਉਂ ਇਲਾਕੇ 'ਚ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਨਵੇਂ ਦੇ ਵਿੱਚ ਉਦੋਂ ਕੌਂਕਿਆਂ ਦੇ ਵਿੱਚ ਜਾਂ ਬਾਨਵੇਂ ਤੋਂ ਪਹਿਲਾਂ ਇੱਕ ਕਤਲ ਹੋਇਆ ਸੀਗਾ,
ਹਾਂਜੀ। ਅੱਛਾ ਜੀ।
ਜਿਹਦੇ ਵਿੱਚ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਇੰਸਪੈਕਟਰ ਗੁਰਮੀਤ ਸਿੰਘ ਪੰਦਰਾਂ ਜਾਂ ਵੀਹ ਤਰੀਕ ਸ਼ਾਇਦ ਉਹਨੂੰ ਲੈ ਆਏ ਸੀ।
ਹਾਂਜੀ। ਅੱਛਾ ਜੀ।
ਉਹਨੂੰ ਲਿਆ ਕੇ ਐਸ ਐਸ ਪੀ ਸਵਰਨ ਸਿੰਘ ਜਗਰਾਉਂ
ਹਾਂਜੀ।
ਉਹਨਾਂ ਨੇ ਪੇਸ਼ ਕੀਤਾ।
ਠੀਕ ਹੈ ਜੀ, ਉਸ ਕਤਲ ਦੇ ਮਾਮਲੇ ਦੇ ਵਿੱਚ।
ਹਾਂਜੀ ਹਾਂ, ਪਹਿਲਾਂ ਉਹਨਾਂ ਦੇ ਦੋਹਤੇ ਦੀ ਡੈਥ ਹੋ ਚੁੱਕੀ ਸੀ।
ਠੀਕ ਹੈ ਜੀ।
ਕੋਈ ਕਹਿੰਦਾ ਨਾਮ ਜਨਮਿਆ ਸੀਗਾ, ਕੋਈ ਸੱਤ ਮਹੀਨੇ ਦਾ ਕਹਿੰਦਾ, ਕੋਈ ਕਦੋਂ ਕਹਿੰਦਾ।
ਹਾਂਜੀ ਹਾਂਜੀ ਹਾਂਜੀ।
ਚਲੋ ਉਸ ਟਾਈਮ ਉਹਨਾਂ ਨੇ ਛੱਡ ਦਿੱਤਾ।
ਠੀਕ ਹੈ ਜੀ।
ਉਹ ਤੋਂ ਬਾਅਦ ਪੱਚੀ ਦਸੰਬਰ ਉੱਨੀ ਸੌ ਅਠਾਨਵੇਂ ਨੂੰ, ਨਾ ਬਾਨਵੇਂ ਨੂੰ, ਹਾਂਜੀ ਹਾਂ, ਇਹਨਾਂ ਨੂੰ ਫਿਰ ਇੰਸਪੈਕਟਰ ਗੁਰਮੀਤ ਸਿੰਘ
ਹਾਂਜੀ। ਬਾਨਵੇਂ ਨੂੰ, ਹਾਂਜੀ। ਹਾਂਜੀ।
ਚੱਕ ਉਹ ਤੋਂ ਘਰੋਂ ਲੈ ਆਇਆ।
ਠੀਕ ਹੈ ਜੀ।
ਉਸ ਟਾਈਮ ਇਹ ਗੁਰਦੁਆਰਾ ਸਾਹਿਬ ਕਥਾ ਕਰਦੇ ਸੀਗੇ
ਹਾਂਜੀ।
ਤੇ ਕਮ ਸੇ ਕਮ ਪੰਜਾਹ ਸੱਠ ਜਾਂ ਸੌ ਬੰਦਾ ਜਿਹੜਾ ਗੁਰੂ ਘਰ ਸੀਗਾ, ਉਹ ਇਹਨਾਂ ਦੇ ਨਾਲ ਹੀ ਇਹਨਾਂ ਦੇ ਘਰ ਆ ਗਿਆ, ਗੁਰਦੇਵ ਸਿੰਘ ਕਾਉਂਕੇ ਦੇ।
ਅੱਛਾ ਜੀ। ਅੱਛਾ ਜੀ, ਇੰਨੀ ਫੋਰਸ ਲੈ ਕੇ ਗਏ ਸੀ।
ਹਾਂਜੀ ਹਾਂ।
ਠੀਕ ਹੈ ਜੀ।
ਤੇ ਘਰੇ ਆ ਕੇ ਉਹਨਾਂ ਨੇ ਇਸ਼ਨਾਨ ਕੀਤਾ, ਜਲ ਪਾਣੀ ਛਕਿਆ, ਕੱਪੜੇ ਬਦਲੇ
ਹਾਂਜੀ। ਹਾਂਜੀ।
ਤੇ ਇੰਸਪੈਕਟਰ ਗੁਰਮੀਤ ਸਿੰਘ ਨਾਲ ਤੁਰ ਪਏ।
ਠੀਕ ਹੈ ਜੀ।
ਗੱਡੀ 'ਚ ਬਹਿ ਕੇ ਆਏ ਤੇ ਉੱਥੇ ਸਿੱਧੇ ਹੀ ਸਵਰਨ ਸਿੰਘ ਕੋਟ ਦੇ ਦਫ਼ਤਰ ਲੈ ਗਿਆ।
ਅੱਛਾ ਜੀ।
ਉੱਥੋਂ ਉਹਨੇ ਆ ਕੇ ਵੀ ਇਹਨੂੰ ਸੀਏ ਸਟਾਫ ਛੱਡਿਆ
ਠੀਕ ਹੈ ਜੀ।
ਵੀ ਇਹਦੇ ਕੋਲੇ ਇੱਕ ਅਸਲੇ ਦਾ ਬੈਗ ਭਰਿਆ ਹੋਇਆ,
ਠੀਕ ਹੈ ਜੀ।
ਉਹ ਉੱਥੇ ਛੱਡਿਆ ਆ।
ਹਾਂਜੀ।
ਉਸ ਤੋਂ ਬਾਅਦ ਉੱਥੇ ਹਰਭਗਵਾਨ ਸਿੰਘ ਸੋਢੀ ਇੱਕ ਬੁੱਚੜ ਕਿਸਮ ਦਾ ਡੀਐਸਪੀ ਸੀ,
ਠੀਕ ਹੈ ਜੀ।
ਜਿਹਦੀ ਬਾਅਦ ਦੇ ਵਿੱਚ ਮੌਤ ਬਹੁਤ ਬੁਰੀ ਤਰ੍ਹਾਂ ਹੋਈ ਆ।
ਠੀਕ ਹੈ ਜੀ। ਇਹਨਾਂ ਦੀ ਜਗਰਾਉਂ ਡਿਊਟੀ ਸੀ ਜੀ?
ਹਾਂ, ਜਗਰਾਉਂ ਡਿਊਟੀ ਸੀ, ਸੀਏ ਸਟਾਫ।
ਠੀਕ ਹੈ ਜੀ।
ਅੱਛਾ, ਮੈਂ ਉੱਥੇ ਮੁਸਤਵੇ ਛੱਡਣ ਜਾਂਦਾ ਹੁੰਦਾ ਸੀ। ਮੁਸਤਵੇ ਹੁੰਦੇ ਜਿਹੜੇ ਅਪਰਾਧੀ ਫੜੇ ਹੋਣ ਜਾਂ ਜਿਨ੍ਹਾਂ ਦੇ ਘਰੋਂ ਭਗੌੜੇ ਹੋਣ ਮੁੰਡੇ, ਉਹਨਾਂ ਦੇ ਘਰ ਦੇ ਜਾਂ ਕੋਈ ਰਿਸ਼ਤੇਦਾਰ, ਉਹਨਾਂ ਨੂੰ ਮੁਸਤਵੇ ਆਖਿਆ ਜਾਂਦਾ ਆ ਇਹਨਾਂ ਦੀ ਭਾਸ਼ਾ 'ਚ।
ਹਾਂਜੀ। ਜੀ ਜੀ। ਠੀਕ।
ਉਹ ਮੈਂ ਇੱਕ ਦਿਨ ਗਿਆ ਤੇ ਮੈਂ ਦੇਖਿਆ ਤੇ ਉੱਥੇ ਜਥੇਦਾਰ ਨੂੰ ਪੁੱਠਾ ਟੰਗਿਆ ਹੋਇਆ,
ਅੱਛਾ ਜੀ।
ਨਿਰਵਸਤਰ ਕਰਕੇ,
ਜੀ।
ਪਿੱਛੇ ਬਾਹਾਂ ਬੰਨੀਆਂ ਸੀਗੀਆਂ।
ਜੀ।
ਤੇ ਚਲੋ ਮੈਂ ਤਾਂ ਆਪਦਾ ਕੰਮ ਕਰਨਾ ਸੀ, ਕੰਮ ਮੁਸਤਵੇ ਛੱਡੇ ਛੱਡ ਕੇ ਆ ਗਿਆ।
ਤੁਹਾ- ਤੁਹਾਨੂੰ ਪਛਾਣ ਆ ਗਈ ਸੀਗੀ ਜਥੇਦਾਰ ਹੋਣਾ ਦੀ ਜੀ ਉਸ ਟਾਈਮ?
ਹਾਂ, ਉਦੋਂ ਸਾਨੂੰ ਪਤਾ ਲੱਗ ਗਿਆ ਸੀਗਾ ਵੀ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਪੁਲਿਸ ਚੱਕ ਲਈ ਆ ਸੀ ਦੇ ਸਟਾਫ ਦੇ ਵਿੱਚ।
ਜੀ ਜੀ। ਤੇ ਤੁਸੀਂ ਇਸ ਤੋਂ ਪਹਿਲਾਂ ਵੀ ਕਦੇ ਮਿਲੇ ਸੀ ਜਥੇਦਾਰ ਹੋਣਾ ਨੂੰ ਕਿ ਨਹੀਂ ਜੀ?
ਨਹੀਂ ਜੀ, ਨਹੀਂ, ਮੈਂ ਨਹੀਂ ਕਦੇ ਵਿਚਾਰਿਆਂ ਨੂੰ ਮਿਲਿਆ ਨਾ, ਸਾਡੇ ਹੈ ਤਾਂ ਇਲਾਕੇ ਦੇ ਹੀ ਆ।
ਅੱਛਾ ਜੀ।
ਪਰ ਇਹ ਤਾਂ ਸਾਡੇ ਇਲਾਕੇ 'ਚ ਘੱਟ ਹੀ ਉਹ ਆਉਂਦੇ ਜਾਂਦੇ ਸੀ।
ਜੀ।
ਤੇ ਜ਼ਿਆਦਾ ਅੰਮ੍ਰਿਤਸਰ ਹੀ ਰਹਿੰਦੇ ਹੁੰਦੇ ਸੀ।
ਜੀ ਜੀ ਜੀ।
ਤੇ ਉਹ ਫਿਰ ਮੈਨੂੰ ਇੱਕ ਦਿਨ ਜਾਣ ਦਾ ਫਿਰ ਮੌਕਾ ਮਿਲਿਆ, ਫਿਰ ਉਹੀ ਹਾਲ।
ਅੱਛਾ ਜੀ। ਫਿਰ ਤੋਂ ਉਵੇਂ ਪੁੱਠਾ ਲਮਕਾਇਆ ਹੋਇਆ ਸੀ?
ਤੇ
ਹਾਂਜੀ।
ਹਾਂਜੀ, ਹਾਂ ਹਾਂ।
ਜੀ।
ਤੇ ਮੈਂ ਦੇਖਿਆ ਵੀ ਉਹਨਾਂ ਦਾ ਸਰੀਰ ਨੀਲਾ ਹੋਇਆ ਪਿਆ ਸੀਗਾ।
ਅੱਛਾ ਜੀ। ਇੰਨਾ ਜ਼ਿਆਦਾ ਯਾਨੀ ਕਿ ਤਸ਼ੱਦਦ ਕੀਤਾ ਗਿਆ ਜੀ।
ਤੇ ਬਹੁਤ ਜ਼ਿਆਦਾ ਹੀ, ਬਹੁਤ ਜ਼ਿਆਦਾ।
ਜੀ।
ਅੱਛਾ, ਉਸ ਤੋਂ ਬਾਅਦ ਇੱਕ ਦਿਨ ਫਿਰ ਮੈਨੂੰ ਚਾਂਸ ਮਿਲਿਆ ਮੁਸਤਫੇ ਛੱਡਣ ਲਈ।
ਜੀ।
ਤੇ ਉਦੋਂ ਤਾਂ ਬਾਹਲੀ ਬੁਰੀ ਹਾਲਤ ਸੀ ਇਹਨਾਂ ਦੀ।
ਅੱਛਾ ਜੀ।
ਤੇ ਇਕੱਤੀ ਤਰੀਕ ਨੂੰ ਇਹਨਾਂ ਨੂੰ ਆਪਣੇ ਸਦਰ ਥਾਣੇ ਦੇ ਵਿੱਚ ਲਿਆਂਦਾ ਗਿਆ,
ਹਾਂਜੀ।
ਜਿੱਥੇ ਕਿ ਇੰਸਪੈਕਟਰ ਗੁਰਮੀਤ ਨੇ ਇਹਨਾਂ ਦੇ ਥੱਲੇ ਇੱਕ ਬੈੱਡ ਵਿਛਾਤਾ, ਬੈ ਆਪਣੇ ਗੱਦਾ ਵਿਛਾਤਾ
ਹਾਂਜੀ।
ਤੇ ਉੱਤੇ ਹੀਟਰ ਲਾਤਾ ਤੇ ਉੱਤੇ ਚਾ ਕੰਬਲ ਦੇਤਾ।
ਠੀਕ ਹੈ ਜੀ।
ਉਦੋਂ ਐਸ ਐਸ ਪੀ ਆ ਗਿਆ ਸਵਰਨ ਸਿੰਘ ਘੋਟਣਾ, ਤੇ ਬਾਕੀ ਸਟਾਫ ਮੈਂਬਰ ਜਿਹੜੇ ਸੀਗੇ ਅਫਸਰ, ਉਹ ਆ ਗਏ।
ਜੀ। ਜੀ। ਜੀ।
ਉਹਨਾਂ ਨੇ ਪਹਿਲਾਂ ਪੈਗ ਸ਼ੈਗ ਲਾਇਆ।
ਹਾਂਜੀ।
ਉਹ ਜਦੋਂ ਘੋਟਣੇ ਨੇ ਆ ਕੇ ਵੇਖਿਆ ਵੀ ਹੀਟਰ ਲਾਇਆ ਪਿਆ, ਉੱਤੇ ਕੰਬਲ ਦਿੱਤਾ ਪਿਆ,
ਹਾਂਜੀ।
ਉਹਨੇ ਆ ਕੇ ਹੀਟਰ 'ਚ ਕਿੱਕ ਮਾਰੀ, ਉੱਤੋਂ ਕੰਬਲ ਲਾਹ ਦਿੱਤਾ
ਹਾਂਜੀ। ਜੀ।
ਤੇ ਉਹਦੇ ਚੱਡਿਆਂ 'ਚ ਠੁੱਡੇ ਮਾਰਨੇ ਸ਼ੁਰੂ ਕਰਤੇ।
ਜੀ, ਇੰਨਾ ਜ਼ਿਆਦਾ ਤਸ਼ੱਦਦ ਕੀਤਾ।
ਹਾਂਜੀ ਹਾਂ, ਉਹਨਾਂ ਦਾ ਖੂਨ ਚੱਲਣ ਲੱਗ ਗਿਆ।
ਠੀਕ ਹੈ ਜੀ। ਜੀ।
ਉਹ ਇੱਕ ਐਸ ਪੀ ਕੋਲੇ ਖੜਾ ਸੀ, ਉਹਨੂੰ ਕਹਿੰਦਾ ਦੇਖੋ, ਕਹਿੰਦਾ ਤੁਹਾਡੇ ਜਥੇਦਾਰ ਦਾ ਮੂਤ ਨਿਕਲ ਗਿਆ।
ਅੱਛਾ ਜੀ।
ਹਾਂਜੀ।
ਜੀ।
ਉਹ ਕਹਿੰਦਾ ਸਰ ਮੂਤ ਨਹੀਂ, ਇਹ ਤਾਂ ਖੂਨ ਨਿਕਲਿਆ।
ਹੂੰ। ਜੀ।
ਚਲੋ ਉੱਥੋਂ ਹਟਾ ਕੇ ਉਹਨਾਂ ਨੂੰ ਇੱਕ ਸਦਰ ਥਾਣੇ ਦੇ ਦਫ਼ਤਰ ਦੇ ਮੂਹਰੇ ਥੜਾ ਉੱਤੇ ਨਿੰਮ ਸੀ ਬਹੁਤ ਭਾਰੀ।
ਜੀ ਜੀ।
ਸ਼ਾਮ ਨੂੰ ਉਹਦੇ ਥੱਲੇ ਲਟਾ ਦਿੱਤਾ ਗਿਆ ਉਹਨੂੰ।
ਹੂੰ।
ਤੇ ਇਹ ਆਪ ਦੇ ਅੰਦਰ ਪੈਗ ਸ਼ੈਗ ਲਾਉਂਦੇ ਸੀ ਕਿ ਮੀਟਿੰਗ ਕੀਤੀ ਇਹਨਾਂ ਨੇ।
ਜੀ।
ਕਿਉਂਕਿ ਉਹਨਾਂ ਦਾ ਬੁਰਾ ਹਾਲ ਸੀ, ਇੱਕ ਅੱਖ ਨਿਕਲ ਚੁੱਕੇ ਨਿਕਲ ਚੁੱਕੀ ਸੀ।
ਅੱਛਾ, ਅੱਖ ਵੀ ਨਿਕਲ ਚੁੱਕੀ ਸੀ ਜੀ?
ਹਾਂਜੀ ਹਾਂ, ਕਿਉਂ ਸ਼ਰਾਬ ਪੀਤੀ ਹੋਈ, ਠੁੱਡੇ ਮਾਰਨ ਲੱਗਿਆ ਕਿਹੜਾ ਪਤਾ ਲੱਗਦਾ ਸੀ।
ਠੀਕ ਹੈ ਜੀ।
ਬਿਲਕੁਲ ਮਦਹੋਸ਼, ਡੈਥ ਐਂਡ ਓਵਰ ਸੀ।
ਠੀਕ ਹੈ ਜੀ, ਯਾਨੀ ਕਿ ਸਿਰਫ ਸਾਹ ਹੀ ਚੱਲ ਰਹੇ ਸੀ ਇੱਕ।
ਹਾਂਜੀ ਹਾਂ।
ਠੀਕ ਹੈ ਜੀ।
ਉਸ ਤੋਂ ਬਾਅਦ ਉਹ ਘੋਟਣਾ ਕਹਿੰਦਾ ਵੀ ਹੁਣ ਇਹਦੇ ਗੋਲੀ ਮਾਰ ਦਿਓ।
ਅੱਛਾ ਜੀ।
ਉਹ ਕਹਿੰਦੇ ਵੀ ਜਰਨੈਲ ਦੇ ਜਰਨੈਲ ਹੀ ਗੋਲੀ ਮਾਰ ਸਕਦਾ।
ਹੂੰ।
ਚਲੋ ਉਹਨੇ ਪਿਸਤੌਲ ਲੈ ਕੇ ਤੇ ਗੋਲੀ ਮਾਰਤੀ।
ਹੂੰ।
ਉਹ ਉੱਥੇ ਡਿੱਗ ਪਏ।
ਅੱਛਾ ਜੀ।
ਉਹ ਤੋਂ ਬਾਅਦ ਸਿਪਾਹੀ ਤਰਸੇਮ ਸਿੰਘ ਆਇਆ ਕੈਂਟਰ ਲੈ ਕੇ।
ਹਾਂਜੀ।
ਨਾਲ ਹੋਮਗਾਰਡ ਦੇ ਦੋ ਤਿੰਨ ਲਏ ਉਹਨਾਂ ਨੇ, ਜਿਵੇਂ ਪਸ਼ੂ ਸਿੱਟਦੇ ਹੁੰਦੇ ਆ, ਚੱਕ ਕੇ ਗੱਡੀ 'ਚ ਮਾਰਿਆ।
ਓਹੋ, ਅੱਛਾ ਜੀ।
ਤੇ ਸਿੱਧਵਾਂ ਬੇਟ ਤੋਂ ਪਰੇ ਇੱਕ ਕੰਨੀਆਂ ਗੁਰਦੁਆਰਾ ਪੈਂਦਾ ਸਤਲੁਜ ਦੇ ਕਿਨਾਰੇ।
ਜੀ।
ਇਹਦੇ ਉੱਤੇ ਟੋਟੇ ਕਰ ਕਰਕੇ ਉਹਨੂੰ ਨਹਿਰ 'ਚ ਉੱਤੇ ਸਤਲੁਜ ਦੇ ਵਿੱਚ ਸਿੱਟ ਦਿੱਤਾ।
ਅੱਛਾ ਜੀ।
ਹਾਂਜੀ।
ਜੀ।
ਉਹ ਤੋਂ ਬਾਅਦ ਸਵੇਰ ਨੂੰ ਜਿਹੜਾ ਸਿਪਾਹੀ ਤਰਸੇਮ ਸਿੰਘ ਸੀ, ਉਹਦੇ ਕਿਤੇ ਖੂਨ ਦਾ ਛਿੱਟਾ ਛੁੱਟਾ ਜਿਹਾ ਪਿਆ ਹੋਇਆ ਸੀ।
ਹੂੰ।
ਮੈਂ ਕੋਲ ਉੱਥੇ ਪੁੱਛ ਲਿਆ ਵੀ ਆਹ ਤਾਂ ਬੱਕਰਾ ਮੁਰਗਾ ਖਾਧਾ ਸੀ ਜਾਂ ਛਿੱਟੇ ਪਏ ਆ ਸਰ?
ਹੂੰ ਹੂੰ ਹੂੰ।
ਕਿਉਂ ਸਾਤੋਂ ਬਾਹਲੇ ਸੀਨੀਅਰ ਸੀ।
ਅੱਛਾ ਜੀ।
ਉਹ ਮੈਨੂੰ ਹੌਲੀ ਕਿਤੇ ਨੇ ਕਹਿੰਦਾ ਨਹੀਂ, ਕਹਿੰਦਾ ਕੌਂਕੇ ਨੂੰ ਸਿੱਟ ਕੇ ਆਏ ਆ।
ਅੱਛਾ ਜੀ।
ਫਿਰ ਮੈਂ ਸਮਝ ਗਿਆ ਵੀ ਟੋਟੇ ਟੋਟੇ ਕਰਕੇ ਇਹਨਾਂ ਨੇ ਸਿੱਟਿਆ।
ਠੀਕ ਹੈ ਜੀ। ਪਰ ਪੁਲਿਸ ਨੇ ਹੈ ਨਾ ਜੀ ਦਿਖਾਇਆ ਤਾਂ ਇੱਦਾਂ ਸੀ ਵੀ ਭਗੌੜਾ ਹੋ ਗਏ ਹੈ ਨਾ ਜੀ।
ਨਹੀਂ, ਗੱਲ ਸੁਣੋ ਵੀ ਜੇ ਉਹ ਭਗੌੜਾ ਹੋਣਾ ਚਾਹੁੰਦਾ ਤਾਂ ਪੱਚੀ ਤਰੀਕ ਤੋਂ ਪਹਿਲਾਂ ਆਪਦੇ ਘਰੇ ਹੀ ਸੀ।
ਹਾਂਜੀ। ਹਾਂਜੀ ਹਾਂਜੀ।
ਜਦੋਂ ਵੀਹ ਤਰੀਕ ਨੂੰ ਲਿਆਂਦਾ ਜਾ ਕੇ, ਉਦੋਂ ਬਾਅਦ ਵੀਹ ਤੋਂ ਪੱਚੀ ਤੱਕ ਭਗੌੜਾ ਹੋ ਸਕਦਾ ਸੀ ਉਹ।
ਜੀ।
ਇਹ ਜਿਹੜੀ ਪੁਲਿਸ ਦੀ ਥਿਉਰੀ ਹੈ, ਇਹ ਗਲਤ ਆ ਬਿਲਕੁਲ, ਮਨ ਘੜਤ ਥਿਉਰੀ ਹੈ ਇਹਦੀ।
ਠੀਕ ਹੈ ਜੀ।
ਹਾਂਜੀ ਹਾਂ।
ਰਾਠੌਰ ਸਾਹਿਬ, ਜਦੋਂ ਮਤਲਬ ਤੁਸੀਂ ਬਿਆਨ ਦਿੱਤੇ ਜਾਂ ਤੁਸੀਂ ਹੈ ਨਾ ਆਪਣੇ ਬੋਲਣਾ ਸ਼ੁਰੂ ਕੀਤਾ, ਤੁਹਾਨੂੰ ਵੀ ਕੋਈ ਧਮਕੀਆਂ ਜਾਂ ਕੁਛ ਇਹਨਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ?
ਨਹੀਂ ਨਹੀਂ, ਉਹ ਪੈਸੇ ਪੂਸੇ ਦਿੰਦੇ ਸੀ ਮੈਨੂੰ।
ਅੱਛਾ, ਲਾਲਚ ਦੇ ਰਹੇ ਸੀ।
ਹਾਂ, ਪੈਸਾ ਮੈਂ ਲਿਆ ਨਹੀਂ ਕਿਸੇ ਤੋਂ ਵੀ ਕੋਈ।
ਠੀਕ ਹੈ ਜੀ।
ਹਾਂਜੀ ਹਾਂ।
ਠੀਕ, ਯਾਨੀ ਕਿ ਜਿਹੜਾ ਵੀ ਮਣਾ ਮੂੰਹੀ ਤਸ਼ੱਦਦ ਹੋਇਆ ਉਸਦੇ ਤੁਸੀਂ ਇੱਕ ਚਸ਼ਮਦੀਦ ਗਵਾਹ ਸੀ, ਤੁਸੀਂ ਸਾਰਾ ਕੁਛ ਆਪਣੀਆਂ ਅੱਖਾਂ ਵੇਖਿਆ ਜਥੇਦਾਰ ਸਾਹਿਬ ਨੂੰ ਹੈ ਨਾ ਉਹਨਾਂ ਉਸ ਹਾਲਾਤ ਵਿੱਚ।
ਹਾਂਜੀ ਹਾਂ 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 ਬਿਲਕੁਲ।
ਠੀਕ ਹੈ। ਅਤੇ ਫਿਰ ਉਹ ਜਿਹੜੀ ਗੋਲੀ ਮਾਰਦੇ ਉਹ ਘੋਟਨੇ ਨੇ ਮਾਰੀ ਸੀ ਜੀ ਗੋਲੀ?
ਹਾਂ, ਘੋਟਣੇ ਨੇ ਮਾਰੀ ਸੀ।
ਠੀਕ ਹੈ ਜੀ। ਅਤੇ ਫਿਰ ਉਸ ਤੋਂ ਬਾਅਦ ਯਾਨੀ ਕਿ ਜਿਹੜਾ ਉਹ ਤਰਸੇਮ ਸਿੰਘ ਸੀਗਾ ਜੀ, ਉਸ ਦੇ ਕੋਲੋਂ ਪੁਲਿਸ ਨੇ ਦਿਖਾਇਆ ਭਗੌੜਾ ਹੁੰਦਾ ਹੈ ਨਾ ਜੀ?
ਹਾਂਜੀ ਹਾਂ ਹਾਂ, ਉਹਦੀ ਪੇਟੀ ਕਹਿੰਦੇ ਬੈਲਟ ਤੋੜ ਕੇ ਭੱਜ ਗਿਆ।
ਅੱਛਾ ਜੀ।
ਤੇ ਉਹ ਬੈਲਟ ਤੋੜ ਨਹੀਂ ਸਕਦੀ ਚਮੜੇ ਦੀ।
ਹਾਂਜੀ ਹਾਂਜੀ। ਅਤੇ ਜਦੋਂ ਤੁਸੀਂ ਤਰਸੇਮ ਨੂੰ ਮਿਲੇ, ਉਹਨਾਂ ਦੇ ਉਦੋਂ ਬੈਲਟ ਲੱਗੀ ਸੀਗੀ ਉਹ ਜੀ?
ਹਾਂ, ਬੈਲਟ ਲੱਗੀ ਵੀ ਸੀ।
ਠੀਕ ਹੈ ਜੀ।
ਇਹਦਾ ਬਾਅਦ ਦੇ ਵਿੱਚ ਬਣਾਇਆ ਗਿਆ ਵੀ ਬੈਲਟ ਤੋੜ ਕੇ ਭੱਜ ਗਿਆ।
ਅੱਛਾ ਜੀ, ਠੀਕ ਹੈ ਜੀ।
ਫਿਰ ਫਿਰ ਉਹਨੂੰ ਮਤਲਬ ਕਿ ਛੇ ਮਹੀਨੇ ਦੀ ਸਰਵਿਸ ਕੱਟੀ ਗਈ।
ਅੱਛਾ ਜੀ।
ਤੇ ਪਹਿਲਾਂ ਸੀ ਟੂ ਦਿੱਤੀ, ਫਿਰ ਹ- ਪੱਕਾ ਹੌਲਦਾਰ ਬਣਾਤਾ ਉਹਨੂੰ।
ਠੀਕ ਹੈ ਜੀ। ਤੇ ਤੇ ਤੁਹਾਨੂੰ ਫਿਰ ਨੌਕਰੀ ਤੋਂ ਬਰਖਾਸਤ ਕੀਤਾ ਗਿਆ ਕਿ ਜੀ ਫਿਰ ਤੁਹਾਨੂੰ ਤੁਹਾਡੇ 'ਤੇ ਕੋਈ ਕਾਰਵਾਈ ਕਰੀ ਜੀ?
ਹਾਂ। ਕਾਰਵਾਈ ਪਹਿਲਾਂ ਹੋਈ ਸੀ, ਕਿਉਂਕਿ ਅਸੀਂ ਭਾਈ ਫੌਜੀ ਬੰਦੇ ਸੀਗੇ, ਰੰਮ ਰੁੰਮ ਕਿਤੇ ਨਾ ਕਿਤੇ ਪੀ ਲੈਂਦੇ ਸੀਗੇ।
ਹਾਂਜੀ।
ਉਹ ਚਾਹਲ ਸੀਗਾ ਐਸਐਸਪੀ, ਉਹਨੇ ਮੁਲਾਜ਼ਾ ਕਰਾਤਾ ਸੀ ਉਹਨਾਂ ਨੇ।
ਹਾਂਜੀ। ਅੱਛਾ ਜੀ।
ਚੱਲ ਮੇਰੀ ਛੁੱਟੀ ਕਰਤੀ, ਆਪਾਂ ਘਰੇ ਬਹਿ ਗਏ ਆਰਾਮ ਨਾਲ।
ਠੀਕ ਹੈ ਜੀ।
ਤੇ ਉਹਨੂੰ ਤਾਂ ਮੈਂ ਆਪਦਾ ਕੇਸ ਵੀ ਲੜ ਸਕਦਾ ਸੀ, ਪਰ ਮੈਂ ਆਖਿਆ ਵੀ ਕੀ ਲੋੜ ਆ ਐਵੇਂ ਵਾਧੂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਹਾਂਜੀ। ਹਠੂਰ ਸਾਹਿਬ ਜੀ, ਧੰਨਵਾਦ, ਤੁਸੀਂ ਸਾਡੇ ਚੈਨਲ ਰੰਗਲਾ ਪੰਜਾਬ ਨੂੰ ਟਾਈਮ ਦਿੱਤਾ ਅਤੇ ਰੱਬ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਅਤੇ ਦਰਸ਼ਕੋ, ਥੋੜ੍ਹੇ ਦਿਨਾਂ ਤੱਕ ਤੁਹਾਨੂੰ ਹਠੂਰ ਸਾਹਿਬ ਦੇ ਫੇਸ ਟੂ ਫੇਸ we interview ਜ਼ਰੂਰ ਕਰਾਵਾਂਗੇ। ਤੁਸੀਂ ਜੁੜੇ ਰਹੋ ਚੈਨਲ ਰੰਗਲਾ ਪੰਜਾਬ ਦੇ ਨਾਲ। ਧੰਨਵਾਦ ਜੀ।